ਬੜਾ ਚੰਗਾ ਲੱਗਦਾ ਵੀ ਤੁਸੀਂ ਬੜੇ ਦੂਰੋਂ ਦੂਰੋਂ ਸੱਜਣ ਆਏ ਆ। ਇਹ ਸਾਡੇ ਬੜੇ ਨਿੱਘੇ ਮਿੱਤਰ ਨੇ ਬਾਜੀ, ਸਾਰੇ ਸਾਡੀ ਕਲਾਕਾਰੀ ਨਾਲ ਰਿਲੇਟਡ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ ਜੀ, ਸ਼ੁਕਰੀਆ। ਸਾਡੇ ਦੁੱਗਰੀ ਤੋਂ ਬਾਜੀ, ਵਾਹ ਵਾਹ, ਸ਼ੁਕਰੀਆ ਬਾਬਾ, ਸ਼ੁਕਰੀਆ। ਗੱਲ ਇਹ ਆ, ਜਿਹੜਾ ਤੁਸੀਂ ਬਾਜੀ ਰਿਕਾਰਡ ਸੁਣਦੇ ਹੋ ਨਾ, ਸਾਰੇ ਸਾਡੇ ਕਲਾਕਾਰਾਂ ਦੇ ਇਹ ਪਾਉਂਦੇ ਆ। ਇੱਕ ਵਾਰੀ ਤਾੜੀ ਮਾਰ ਦਿਓ ਜੋਰ ਇੱਕ ਵਾਰੀ। Thank you. ਬਣ ਗਈਆਂ ਨੇ ਕਲੋਨੀਆਂ ਤੇ ਰਹੇ ਨਹੀਂ ਉਹ ਖੇਤ, ਕਿਤੇ ਨਜ਼ਰ ਨਹੀਂ ਆਉਂਦੀ ਭੁਗਰੇ ਟਿੱਬਿਆਂ ਦੀ ਰੇਤ। ਬਹੁਤ ਮਿਹਰਬਾਨੀ। ਸਾਡੇ ਸਮਾਜਿਕ ਤੌਰ ਤੇ ਪਰਿਵਾਰਕ ਦੋ ਗੀਤ ਗਾਉਣੇ ਤੁਹਾਡੇ ਦਰਮਿਆਨ। ਜਿਹੜੇ ਸੱਜਣ ਇੱਧਰ ਪਿੱਛੇ ਖੜੇ ਆ, ਜਗਮੋਹਨ ਜੀ ਕਹਿੰਦੇ ਸੀ ਵੀ ਕਹਿੰਦੇ ਵੀ ਇੱਧਰ ਆ ਜਾਓ। ਆ ਜਿਹੜੇ ਪਿੱਛੇ ਸੱਜਣ ਖੜੇ ਆ, ਲੰਗਰ ਵੀ ਛਕ ਹਟੇ, ਉਹਨਾਂ ਨੂੰ ਬੇਨਤੀ ਆ ਵੀ ਕੁਰਸੀਆਂ ਪੂਰੀਆਂ ਕਰ ਦਿਓ। Thank you, ਸ਼ੁਕਰੀਆ ਜੀ। ਬਣ ਗਈਆਂ ਨੇ ਕਲੋਨੀਆਂ ਤੇ ਰਹੇ ਨਹੀਂ ਉਹ ਖੇਤ, ਕਿਤੇ ਨਜ਼ਰ ਨਹੀਂ ਆਉਂਦੀ ਪੂਰੇ ਟਿੱਬਿਆਂ ਦੀ ਰੇਤ। ਉਹ ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਪੱਟ ਰੁੱਖਾਂ ਨੂੰ ਪਰਿੰਦਿਆਂ ਦੇ ਘਰ ਢਾਹ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ। ਸਾਡੇ ਗੰਗਾ ਨਗਰ ਤੋਂ ਬਾਜੀ, ਇਹ ਨਾਲ ਚੈਨਲ ਵੀ ਵਜਾਉਂਦੇ ਆ ਤੇ ਸਾਡੇ ਭਾਈ ਸਾਹਿਬ ਗੀਤ ਗਾ ਬੋਪਾ ਰਾਏ ਸਾਹਿਬ, ਸਾਰਿਆਂ ਦੇ ਨਾਂ ਨਹੀਂ। ਸ਼ੁਕਰੀਆ ਬਾਬਾ, ਸ਼ੁਕਰੀਆ, ਸ਼ੁਕਰੀਆ। ਵਾਹ ਵੀ ਵਾਹ। ਸਾਡੇ ਮੀਤ ਡੇਹਲੋਂ ਸਾਡਾ ਬਹੁਤ ਅੱਛਾ ਕਲਾਕਾਰ ਸੀ ਸਾਡਾ ਭਰਾ, ਤੇ ਦੀਦਾਰ ਸੰਧੂ ਸਾਹਿਬ ਦਾ ਚੇਲਾ ਸੀ। ਬਹੁਤ ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ। ਇਹ ਵੀ ਸਾਡਾ ਪਰਿਵਾਰ ਬਾਜੀ, ਸ਼ੁਕਰੀਆ, ਸ਼ੁਕਰੀਆ, thank you ਬਾਜੀ। ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਥੈਲੀ ਆਟੇ ਵਾਲੀ ਹੱਟੀ ਤੋਂ ਲੈ ਆਇਆ ਕਰੂਗਾ।
ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਥੈਲੀ ਆਟੇ ਵਾਲੀ ਹੱਟੀ ਤੋਂ ਲਿਆ ਕਰੂਗਾ। ਹੈ ਡੋਗਰ ਛਪਾਰ ਵਾਲਾ 65 ਵਰੇ ਪਹਿਲਾਂ, ਡੋਗਰ ਛਪਾਰ ਵਾਲਾ 65 ਵਰੇ ਪਹਿਲਾਂ ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ, 40 ਪਿੰਡਾਂ ਦੀ ਜ਼ਮੀਨ। ਬਾਈ ਕਹਿੰਦੇ ਵੀ ਜਿਹੜਾ ਪੁਰਾਣਾ ਘਿਓ ਆ ਨਾ, ਜਿੰਨੇ ਸਾਡੇ ਪੁਰਾਣੇ ਕਹਿੰਦੇ ਬੰਦੇ ਨੇ ਨਾ, ਸ਼ੁਕਰੀਆ ਬਾਬਾ ਸ਼ੁਕਰੀਆ, ਦੋਸਤ ਵੀ ਪੁਰਾਣੇ ਹੋਣੇ ਚਾਹੀਦੇ ਆ। ਕਹਿੰਦੇ ਕਿਸੇ ਦੇ ਨੌਕਰ ਹੋਣ ਨਾ ਪੁਰਾਣੇ, ਉਹਨਾਂ ਤੋਂ ਵੀ ਪਤਾ ਲੱਗਦਾ। ਸ਼ੁਕਰੀਆ ਬਾਬਾ, ਸ਼ੁਕਰੀਆ, ਸ਼ੁਕਰੀਆ ਬਹੁਤ। ਸਾਡੇ ਸਰਦਾਰ ਪ੍ਰਗਟ ਸਿੰਘ ਜੀ ਗਰੇਵਾਲ ਸਾਹਿਬ, ਸਾਡੇ ਕਲਾਕਾਰਾਂ ਦੀ ਯੂਨੀਅਨ ਜਿਹੜੀ ਵੱਡੀ, ਉਹਦੇ ਪ੍ਰਧਾਨ ਸਾਹਿਬ, ਤਾੜੀ ਮਾਰ ਦਿਓ ਜ਼ੋਰ ਦੀ, ਇੱਕ ਵਾਰੀ ਮਾਰ ਦਿਓ ਤਾੜੀ ਯਾਰ, ਸਰਦਾਰ ਪ੍ਰਗਟ ਸਿੰਘ ਜੀ ਗਰੇਵਾਲ ਸਾਹਿਬ। ਕਰਮ ਸਿੰਘ ਮੋਹਾਲਵੀ ਸਾਹਿਬ ਬੜੇ ਅੱਛੇ ਅੱਛੇ ਗੀਤ ਲਿਖੇ ਆ, ਸੁੱਖ ਚਮਕੀਲਾ ਜੀ, ਹੋਰ ਵੀ ਜਿੰਨੇ ਸਾਡੇ ਜਗਮੋਹਨ, ਸਾਰੇ ਉਹਨਾਂ ਨੂੰ ਆਦਰ ਸਤਿਕਾਰ ਨਾਲ ਬਿਠਾ ਰਹੇ ਆ, ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ ਜੀ, ਸ਼ੁਕਰੀਆ ਜੀ। ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਥੈਲੀ ਆਟੇ ਵਾਲੀ ਹੱਟੀ ਤੋਂ ਲੈ ਆਇਆ ਕਰੂਗਾ। ਇਹ ਡੋਗਰ ਛਪਾਰ ਵਾਲਾ 65 ਵਰੇ ਪਹਿਲਾਂ, ਡੋਗਰ ਛਪਾਰ ਵਾਲਾ 65 ਵਰੇ ਪਹਿਲਾਂ ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ, 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, 40 ਪਿੰਡਾਂ ਦੀ ਜ਼ਮੀਨ। ਗੱਲ ਹੈ, ਇਹ ਮੇਰੇ ਦੋਸਤ ਦੋ ਤਿੰਨ ਜਣੇ 5-500 ਰੁਪਏ ਦੇ ਕੇ ਗਏ। ਮੈਂ ਬੜਾ ਜਗਮੋਹਨ ਜੀ ਹੁਣਾਂ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਾਰਾ। ਇਹਨਾਂ ਨੇ ਬਾਈ ਜੀ ਸਾਡੇ ਘਰੇ ਇੱਕ ਟ੍ਰੈਜਡੀ ਹੋ ਗਈ ਸੀ, ਬੂਟੇ ਬੜੇ ਦਿੱਤੇ ਆ ਮੈਨੂੰ, 500 ਬੂਟਾ ਦੇ ਕੇ ਗਏ ਬਾਈ ਜੀ। ਕਹਿੰਦੇ ਰੁੱਖ ਤੇ ਮਨੁੱਖ ਦੀ ਸਾਂਝ ਹੈ ਇੱਕ ਬਹੁਤ ਵੱਡੀ। ਇਹ ਦੋਨੋਂ ਭਰਾ, ਇਹ ਦੋਨੋਂ ਮੇਰੇ ਕੋਲ ਗੱਡੀ 'ਚ ਛੱਡ ਕੇ ਗਏ ਬੂਟੇ। ਸ਼ੁਕਰੀਆ, ਸ਼ੁਕਰੀਆ ਬਾਬਾ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ। ਇੱਕ ਵਾਰੀ ਬਾਈ ਜੀ ਜ਼ੋਰਦਾਰ ਤਾੜੀ ਮਾਰੋ ਇੱਕ ਵਾਰ ਦਿਲਬਾਗ ਸਾਡੇ ਲਹਿਰਾ ਸਾਹਿਬ ਦੇ ਉੱਤੇ। ਅਮਰੀਕਾ ਤੋਂ ਦੱਸੋ ਬਾਈ ਜੀ, ਇੰਨੇ ਪੈਸੇ ਖਰਚ ਕੇ ਆਉਣਾ ਹਰ ਭਾਜੀ ਇੱਧਰ ਦੇਖੋ, ਬਹੁਤ ਮਿਹਰਬਾਨੀ। ਸਾਡੇ ਬਲਬੀਰ ਲਹਿਰਾ ਜੀ, ਇਹਨਾਂ ਦੇ ਉੱਤੇ ਤਾੜੀ ਮਾਰੇ ਦੇਣਾ। ਮੈਂ ਤਾਂ ਕਹਿੰਦਾ ਇਹਨਾਂ ਦਾ ਆਸ਼ੀਰਵਾਦ ਹੀ ਆ, ਮੇਰੇ ਤੋਂ ਬੜੇ ਸੀਨੀਅਰ ਨੇ, ਬਹੁਤ ਅੱਛਾ ਲਿਖਦੇ ਆ। ਸ਼ੁਕਰੀਆ ਬਾਬੇ, ਸ਼ੁਕਰੀਆ।
ਵੇਚ ਮੱਝਾਂ ਗਾਈਆਂ ਉਹਨੇ ਕਹਿੰਦੇ ਘੋੜੀ ਲੈ ਲਈ, ਵੇਚ ਮੱਝਾਂ ਗਾਈਆਂ ਉਹਨੇ ਕਹਿੰਦੇ ਘੋੜੀ ਲੈ ਲਈ। ਦੁੱਧ ਪੀਣ ਤੋਂ ਵੀ ਗਿਆ ਲਿੱਦ ਚੱਕਣੀ ਪਈ, ਦੁੱਧ ਪੀਣ ਤੋਂ ਵੀ ਗਿਆ ਲਿੱਦ ਚੱਕਣੀ ਪਈ। ਐ ਡੋਗਰ ਰਿਛਪਾਰ ਵਾਲਾ 65 ਵਰੇ ਪਹਿਲਾਂ, ਡੋਗਰ ਰਿਛਪਾਰ ਵਾਲਾ 65 ਵਰੇ ਪਹਿਲਾਂ ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, 40 ਪਿੰਡਾਂ ਦੀ ਜ਼ਮੀਨ।
ਗੱਲ ਇਹ ਹੈ, ਸਾਡੇ ਸਰਦਾਰ ਗੁਰਮੁਖ ਸਿੰਘ ਜੀ ਲਾਲੀ ਸਾਹਿਬ, ਸਰਪੰਚ ਸਾਹਿਬ, ਨਾਈ ਵਾਲਿਆਂ ਤੋਂ ਬਾਜੀ 500 ਰੁਪਈਆ ਤੇ ਬਲਾਕ ਪ੍ਰਧਾਨ ਸਾਹਿਬ ਸਾਡੇ ਫੌਜੀ ਸਾਹਿਬ ਗੁਲਾਬ ਪੁੱਟੀ ਵਾਲਾ ਬਾਜੀ। ਸਾਰਿਆਂ ਦੇ ਨਾਂ ਨਹੀਂ ਬੋਲੇ ਗਏ, ਇਸ ਗੱਲ ਦੀ ਮਾਫੀ ਚਾਹੂੰਗਾ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਬਹੁਤੇ ਵੇਚ ਕੇ ਜ਼ਮੀਨਾਂ, ਬਹੁਤੇ ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਦੇ ਹੇਠਾਂ ਰੱਖੀ 9-9 ਲੱਖੀ ਕਾਰ। ਬਹੁਤੇ ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਦੇ ਹੇਠਾਂ ਰੱਖੀ 9-9 ਲੱਖੀ ਕਾਰ। ਆਉਣਗੇ ਪਰਾਹੁਣੇ ਸਾਡੇ ਘਰ ਨੀ ਥੇ ਆਉਣੇ, ਆਉਣਗੇ ਪਰਾਹੁਣੇ ਸਾਡੇ ਘਰ ਨੀ ਥੇ ਆਉਣੇ। ਦੇ ਤੂੰ ਤੇ ਥਰੀਕੇ, ਦੇ ਤੂੰ ਤੇ ਥਰੀਕੇ ਸ਼ਹਿਰ ਵਿੱਚ ਆ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, 40 ਪਿੰਡਾਂ ਦੀ ਜ਼ਮੀਨ।
ਇੱਕ ਵਾਰੀ ਦੀਦਾਰ ਸੰਧੂ ਸਾਹਿਬ ਦੇ ਨਾਂ ਤੇ ਤਾੜੀ ਬਾਜੀ।